ਵੀਰ ਬੱਬਰ ਸ਼ੇਰ ਸ਼ਹੀਦ ਹੋ ਗਿਆ। ਮੇਰਾ ਵੀਰ ਬੱਬਰ ਸ਼ੇਰ ਸ਼ਹੀਦ ਹੋ ਗਿਆ। ਮੇਰਾ ਵੀਰ ਬੱਬਰ ਸ਼ੇਰ, ਮੇਰਾ ਵੀਰ ਸ਼ਹੀਦ ਹੋ ਗਿਆ। ਓਏ ਫੜ ਲਾ ਤਿਰੰਗਾ, ਫੜ ਲਾ ਦੋਵਾਂ ਹੱਥਾਂ ਨਾਲ, ਦੋਵਾਂ ਹੱਥਾਂ ਝੋਲੀ 'ਚ ਪਾ ਲਾ। ਓਏ ਆ ਉਹ ਮੇਰਾ ਕਾਕਾ ਪੁੱਤ ਬਹਿ ਇੱਥੇ। ਓਏ ਓਏ, ਆਪਣੇ ਡੈਡੀ ਨੂੰ ਉਠਾਲਾ। ਉਹ ਕੋਈ ਗੱਲ ਨਹੀਂ ਆ, ਇਹਨੇ ਅਗਲੇ ਬਾਅਦ ਚ ਮਿਲਣਾ ਨਹੀਂ ਇਹਨੂੰ। ਓਏ, ਇਹਨੇ ਨਹੀਂ ਮਿਲਣਾ ਬਾਅਦ ਚ। ਓਏ ਓਏ, ਇਹਨੂੰ ਯਾਦਗਿਰੀ ਤੇ ਰਹਿ ਜੂਗੀ ਮੇਰੇ ਮੇਰੇ ਡੈਡੀ।
शहीदों को सलामी देगा सलामी।
ਪਾਪਾ।
ਫੜ ਲਾ ਦੋਵਾਂ ਹੱਥਾਂ ਨਾਲ, ਦੋਵਾਂ ਹੱਥਾਂ ਝੋਲੀ ਪਾ ਲਾ। ਏ ਹਾਏ ਗਲਰਿਆ
ਕੱਢੀ ਬਰਫ, ਬਰਫ ਕੱਢੀ ਇਹਦੇ ਚੋਂ।
ਜਾ ਇੱਥੇ। ਹਾਏ ਓਏ, ਆਪਣੇ ਡੈਡੀ ਨੂੰ ਉਠਾ ਲਾ। ਓਏ ਕੋਈ ਗੱਲ ਨਹੀਂ ਆ, ਇਹਨੇ ਕਿਤੇ ਬਾਅਦ 'ਚ ਮਿਲਣਾ ਨਹੀਂ ਇਹਨੂੰ। ਓਏ ਇਹਨੇ ਨਹੀਂ ਮਿਲਣਾ ਬਾਅਦ ਚ। ਹਾਏ ਓਏ, ਇਹਨੂੰ ਯਾਦਗਿਰੀ ਤੇ ਰਹਿ ਜੂਗੀ ਮੇਰੇ ਮੇਰੇ ਡੈਡੀ ਨੇ। ਓਏ
ਠੀਕ ਹੈ ਸਰ, ਚਲਿਏ ਕੁਝ ਨਹੀਂ ਸਰ, ਬਾਜੂ ਸਰ।
ਮਾਤਾ ਜੀ ਨੂੰ ਫੜ ਲਿਆ।
ਬੀਬੀ ਨੂੰ ਫੜਿਓ ਜੀ।
ਜਾਂ ਮੈਨੂੰ ਵੀ ਫੜਾ ਦੇ, ਮੈਨੂੰ ਵੀ ਜੋਲੇ ਦੇ ਪਿਤਾ।
ਫੜ ਲਾ, ਫੜ ਲਾ।
ਮੈਨੂੰ ਮੇਰਾ ਇਨਸਾਫ਼ ਚਾਹੀਦਾ, ਮੈਂ ਕੁਝ ਨਹੀਂ ਮੰਗਦੀ, ਮੈਨੂੰ ਕੁਝ ਨਹੀਂ ਚਾਹੀਦਾ।
ਹਾਏ ਹਾਏ, ਮੁੰਡਾ ਕਿੱਥੇ ਆ ਵੀਰ ਦਾ ਮੁੰਡਾ? ਵੀਰ ਦਾ ਮੁੰਡਾ ਵੀ,
ਆਖਰੀ ਟਾਈਮ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਉਹਨਾਂ ਨਾਲ?
ਵੀਰ ਦਾ ਮੁੰਡਾ ਫੜੋ।
ਚੁੱਪ ਕਰਕੇ ਕੋਈ ਨਹੀਂ,
ਹਾਏ
ਤੁਹਾਡੀ ਗੱਲਬਾਤ ਹੋਈ ਆਖਰੀ ਟਾਈਮ ਕੋਈ ਉਹਨਾਂ ਨਾਲ?
ਹਾਂਜੀ, ਬਸ ਹਾਲ ਚਾਲ ਪੁੱਛਿਆ ਸੀ, ਹੋਰ ਕੋਈ ਨਹੀਂ ਗੱਲ ਹੋਈ।
ਠੀਕ। ਕਦੋਂ ਹੋਈ ਸੀ ਗੱਲਬਾਤ ਤੁਹਾਡੀ?
ਸ਼ਾਮੀ ਜੀ ਹੋਈ ਚਾਰ ਕੁ ਵਜੇ।
ਕੱਲ ਸ਼ਾਮ। ਹਾਂ, ਅੱਜ ਕਿੰਨਾ ਕੁ ਫਖਰ ਮਹਿਸੂਸ ਹੋਇਆ ਇਹਨਾਂ ਦੀ ਮੰਨ ਲਓ ਸ਼ਹਾਦਤ ਹੋਈ ਹੈ ਦੇਸ਼ ਲਈ?
ਫਖਰ ਤੇ ਬੜਾ ਮਹਿਸੂਸ ਹੋਇਆ, ਪਰ ਮੈਂ
ਠੀਕ ਹੈ, ਕੋਈ ਨਹੀਂ, ਕੋਈ ਨੀ।
ਹਾਏ, ਆ ਮੇਰੇ ਵੀਰ ਦਾ ਬੇਟਾ ਆ ਜੀ, ਇਹ ਮੇਰੇ ਵੀਰ ਦਾ ਬੇਟਾ ਆ।
ਠੀਕ ਹੈ ਭੈਣ ਜੀ, ਕੋਈ ਨੀ, ਕੋਈ ਨੀ। ਆ ਲਾ ਦੇ ਵੀਰ।
ਮੇਰੇ ਪੁੱਤ ਨੇ ਸਿੱਧੀ ਲਈ ਜੋ।
ਕਿੰਨਾ ਚਿਰ ਹੋ ਗਿਆ ਸੀ ਫੌਜ 'ਚ ਭਰਤੀ ਕੀਤੇ ਨੂੰ?
ਤਿੰਨ ਸਾਲ ਸਾਰੇ ਰਹਿ ਗਏ ਹੋਰ ਸਰਵਿਸ ਖਤਮ ਹੀ ਪੰਦਰਾਂ ਸਾਲ।
ਅੱਛਾ। ਇਹਨਾਂ ਦੇ ਪਿਤਾ ਵੀ ਪਹਿਲੋਂ ਫੌਜ ਦੇ ਵਿੱਚ ਹੀ, ਕਿੰਨਾ ਕੁ ਮਾਣ ਮਹਿਸੂਸ ਕਰਦੇ ਜੋ ਇਸ ਪਰਿਵਾਰ?
ਉਹ ਵੀ ਫੌਜ, ਬੜਾ ਮਾਣ ਮਹਿਸੂਸ ਕਰਦੀ ਹਾਂ ਮੈਂ। ਹੁਣ ਮੈਂ ਆਪਣੇ ਪੁੱਤ ਦਾ ਮਾਣ ਪੂਰਾ ਕਰਦੀ ਹਾਂ। ਮੇਰਾ ਪੁੱਤ ਮਾਣ ਨਾ ਆਇਆ ਆ, ਮੇਰਾ ਪੁੱਤ ਮਾਣ ਨਾ ਆਇਆ ਵਾ।
ਹੂੰ।
ਹਾਂ
ਛੋਟਾ ਪੁੱਤ ਵੀ ਦੇਸ਼ ਦੀ ਸੇਵਾ ਕਰ ਰਿਹਾ।
ਹਾਂ ਵੀ ਦੇਸ਼ ਦੀ ਸੇਵਾ ਕਰਦਾ ਵਾ, ਉਹ ਵੀ ਦੇਸ਼ ਦੀ ਸੇਵਾ ਕਰਦਾ ਵਾ।
ਅਖੀਰਲੀ ਵਾਲੀ ਕਦੋਂ ਗੱਲ ਹੋਈ ਤੁਹਾਡੀ, ਕੋਈ ਗੱਲਬਾਤ ਹੋਈ ਸੀ?
ਕੀ ਕੱਲ ਮੇਰੀ ਢਾਈ ਵਜੇ ਗੱਲ ਹੋਈ ਆ ਤੇ ਸਵੇਰੇ ਸਵੇਰ ਵੀ ਬਾਰਾਂ ਇੱਕ ਵਜੇ ਵੀ ਕੀਤੀ ਆ ਤੇ ਡੇਢ ਵਜੇ ਢਾਈ ਵਜੇ ਵੀ ਕੀਤੀ ਆ, ਵੀਡੀਓ ਕਾਲ ਕੀਤੀ ਮੇਰੇ ਨਾਲ।
ਅੱਛਾ। ਅੱਛਾ।
ਮੈਨੂੰ ਆਂਦਾ, ਮਾਂ ਕੀ ਕਰਨ ਡਈ? ਮੈਂ ਕਿਹਾ ਰੋਟੀ ਖਾਣ ਲੱਗੀ ਪੁੱਤ, ਰੋਟੀ ਖਾਣ ਡਈ ਆ ਮੈਂ। ਮੇਰੇ ਪੁੱਤ ਦੀ ਗੱਲ ਹੋਈ, ਵੀਡੀਓ ਕਾਲ ਕੀਤੀ ਆ ਮੈਂ।
ਉਦੋਂ ਉਦੋਂ ਠੀਕ ਠਾਕ ਸੀ?
ਉਦੋਂ ਬਾਅਦ ਆਈ ਹੋਈ ਮੈਂ। ਉਦੋਂ ਠੀਕ ਠਾਕ ਸੀ।
ਅੱਛਾ।
ਇਹ ਬੇਟਾ ਵਿਆਹਿਆ ਸੀ?
ਇਹ ਵੀ ਆਇਆ ਬੇਟਾ ਕਾਕਾ ਦਾ
ਅੱਛਾ, ਪਤਾ ਲੱਗਾ ਕਿਵੇਂ ਉੱਥੇ ਮੌਤ ਹੋਈ?
ਬਹੁਤ। ਉਹ ਮੈਂ ਉਹ ਵੀਰ ਆ ਇੱਥੇ ਮੁੰਡਾ ਸਾਡਾ ਉਹ, ਉਹਨੂੰ ਪਤਾ, ਮੈਨੂੰ ਤੇ ਇਹਨਾਂ ਦੱਸਿਆ ਹੀ ਨਹੀਂ ਪੁੱਤ ਮੇਰਿਆ।
ਠੀਕ।
ਆਂਦੇ ਅਟੈਕ ਹੋ ਗਿਆ, ਪਤਾ ਨਹੀਂ ਲੱਗਦਾ ਕੀਤਾ।
ਠੀਕ।
ਇਹਨੂੰ ਪਤਾ ਮੁੰਡਿਆਂ ਨੂੰ, ਇਹਨਾਂ ਇਹ ਹੀ ਉੱਥੇ।
ਠੀਕ।
ਮੇਰਾ ਵੀਰ ਭਲਵਾਨ ਸੀ ਕਬੱਡੀ ਦਾ, ਏਡ ਸਿਖਲਾਈ ਦਾ ਮੇਰਾ ਵੀਰ ਭਲਵਾਨ ਸੀ। ਸਾਰੀ ਯੂਨਿਟ ਸਿਫਤ ਕਰਦੀ ਆ। ਮੇਰਾ ਵੀਰ ਇਦਾਂ ਹੀ ਅਟੈਕ ਹੋ ਕੇ ਮਰ ਗਿਆ, ਪਤਾ ਹੀ ਨਹੀਂ ਲੱਗਾ ਮੇਰੇ ਵੀਰ ਨੂੰ ਕੀ ਹੋ ਗਿਆ। ਆਇਓ ਮੇਰਾ ਬੱਬਰ ਸ਼ੇਰ ਹੀ ਵੀਰ ਹੀ, ਦੋਵੇਂ ਭਰਾ ਇਕੱਠੇ ਸਲਾਹ ਨਾਲ ਚੱਲਦੇ ਸੀਗੇ। ਮੇਰੇ ਵੀਰ ਦੇ ਐਡੇ ਐਡੇ ਤਗੜੇ ਡੌਲੇ ਸੀ। ਮੇਰੇ ਵੀਰ ਨੂੰ ਪਤਾ ਨਹੀਂ ਕੀ ਹੋ ਗਿਆ ਅਚਾਨਕ ਹੀ।
ਪਿੰਡ 'ਚ ਵੀ ਇਹ ਮੇਰਾ ਵੀਰ ਜਿਹੜਾ ਹਰਵੰਸ ਸਿੰਘ ਬੜਾ ਪਲੇਅਰ ਸੀ ਕਬੱਡੀ ਦਾ।
ਆਊਟ ਪਾਸ ਆਇਆ ਸੀ, ਆਊਟ ਪਾਸ ਆਇਆ ਸੀਗਾ ਮੇਰਾ ਵੀਰ, ਸ਼ਨੀ ਐਤਵਾਰ ਆਊਟ ਪਾਸ ਆਇਆ ਸੀ। ਆਪਣੇ ਮੁੰਡੇ ਦਾ ਦ- ਮਿਲ ਕੇ ਗਿਆ, ਉਹਨੂੰ ਕਹਿੰਦਾ ਮੈਂ ਉਹਦਾ ਉਹ ਤੇਂਦੂਆ ਕਟਾਉਣਾ ਵਾ। ਤੇ ਮੇਰੇ ਨਾਲ ਗੱਲ ਕੀਤੀ ਵੀਰ, ਆਂਦਾ ਇੱਥੇ ਧਿਆਨ ਨਾਲ ਰਵੀਂ, ਇੱਥੇ ਖਤਰਾ ਬੜਾ ਹੀ ਇੱਥੇ। ਆਪ ਦਾ ਪਤਾ ਹੀ ਨਹੀਂ ਵੀਰ ਮੇਰੇ ਨੇ ਪਹਿਲਾਂ ਚੱਲ ਜਾਣਾ ਆ। ਮੈਨੂੰ ਕਹਿੰਦਾ ਇੱਥੇ ਨਸ਼ਾਰੇ ਖਤਰਾ ਬੜਾ ਹੀ ਊ, ਜਿੱਥੇ ਤੇਰੀ ਯੂਨਿਟ ਆ, ਆਂਦਾ ਮੈਂ ਇੱਥੇ ਰਹਿ ਕੇ ਗਿਆ ਵਾਂ, ਬੜਾ ਫੈਰ ਆਉਂਦਾ ਇੱਥੇ।
ਪਤਾ ਲੱਗਾ ਕਦੋਂ ਗੱਲ ਹੋਈ
ਮੇਰੇ ਨਾਲ ਸ਼ਨੀ ਐਤਵਾਰ ਹੋਈ ਮੇਰੇ ਨਾਲ ਗੱਲ, ਮੈਨੂੰ ਕਹਿੰਦਾ ਇੱਥੇ ਧਿਆਨ ਨਾਲ ਰਹੀਂ।
ਤੁਹਾਡੀ? ਕੀ
ਮੈਂ ਨਾ ਧਿਆਨ ਨਾਲ ਰਹੀ, ਕਹਿੰਦਾ ਇਹ ਵੀ ਇੱਥੇ ਖਤਰਾ ਬੜਾ ਨਸ਼ਾਰੇ, ਕਹਿੰਦਾ ਇਹ ਤੇ ਮੈਂ ਯੂਨਿਟ 'ਚ ਰਹਿ ਕੇ ਗਿਆ, ਇੱਥੇ ਬਹੁਤ ਫੈਰ ਆਉਂਦਾ ਆ। ਮੈਨੂੰ ਕਹਿੰਦਾ ਧਿਆਨ ਨਾਲ ਰਹੀਂ ਇੱਥੇ, ਆਪ ਦਾ ਪਤਾ ਹੀ ਨਹੀਂ ਮੇਰਾ ਵੀਰ ਚਲ ਗਿਆ। ਮੇਰਾ ਵੀਰ ਦੇਸ਼ ਲਈ ਸ਼ਹੀਦ ਹੋਇਆ ਵਾ, ਮੈਨੂੰ ਫਖਰ ਆ, ਮੇਰੇ ਪੂਰੇ ਪਰਿਵਾਰ ਨੂੰ ਫਖਰ ਆ, ਮੇਰਾ ਦੇਸ਼ ਲਈ ਸ਼ਹੀਦ ਹੋਇਆ ਮੇਰਾ ਵੀਰ। ਮੇਰਾ ਡੈਡੀ ਵੀ ਫੌਜੀ ਸੀਗਾ, ਡੈਡੀ ਮੇਰੇ ਵੀ ਫੌਜੀ ਸੀਗੇ, ਮੈਂ ਵੀ ਫੌਜੀ ਆ, ਮੇਰੀ ਥਰੀ ਸਿਖਲਾਈ ਯੂਨਿਟ ਆ। ਮੇਰੇ ਵੀਰ ਨੂੰ ਪੂਰਾ ਗਰਵ ਆ ਦੇਸ਼ ਦੇ, ਪੂਰਾ ਮੇਰੇ ਪਰਿਵਾਰ ਨੂੰ ਗਰਵ ਆ।
ਇਹ ਜਵਾਨ ਏਟ ਸਿਖਲਾਈ ਫਤਿਹਪੁਰ ਬਟਾਲੀਅਨ ਦਾ ਜਵਾਨ ਆ। ਤਕਰੀਬਨ ਸਾਡੀ ਯੂਨਿਟ ਸ਼ਾਮਾ ਡਿਪਲਾਈ ਤੇ ਕੱਲ ਪੰਜ ਕੁ ਵਜੇ ਦੀ ਮਤਲਬ ਖਬਰ ਮਿਲੀ ਕਿ ਇੱਦਾਂ ਹੀ ਡਿਊਟੀ ਦੇ ਦੌਰਾਨ ਗਿਰ ਗਿਆ। ਡਿੱਗਣ ਤੋਂ ਬਾਅਦ 'ਚ ਇਹਨੂੰ ਹਸਪੀਟਲ ਲੈ ਕੇ ਕਿਤੇ ਡਾਕਟਰ ਨੇ ਡੈਡ ਘੋਸ਼ਿਤ ਕਰ ਦਿੱਤਾ।
ਕਾਰਨ ਪਤਾ ਲੱਗਾ ਕੀ ਕਾਰਨ ਹੋਇਆ?
ਕਾਰਨ ਕੁਛ ਨਹੀਂ, ਮਤਲਬ ਹਾਰਟ ਅਟੈਕ ਦੀ ਹਾਰਟ ਅਟੈਕ ਦੀ ਕਾਰਵਾਈ।
ਕਿੰਨੇ ਚਿਰ ਤੋਂ ਉੱਥੇ ਡਿਊਟੀ ਤੁਹਾਡੇ ਨਾਲ ਤੈਨਾਤ ਸੀ ਤੇ ਕਿਵੇਂ ਦਾ ਬਿਹੇਵ ਸੀ ਤੁਹਾਡੇ ਨਾਲ ਆਪਾਂ ਕਿਤੇ?
ਤਕਰੀਬਨ ਦਸ ਗਿਆਰਾਂ ਸਾਲ ਨੌਕਰੀ ਇਹਦੀ। ਉਹ ਬਿਹੇਵੀਅਰ ਤੇ ਬਹੁਤ ਹੀ ਇਹੋ ਜਿਹੇ ਜਵਾਨ ਫੌਜ ਵਿੱਚ ਆਉਣੇ ਅੱਗੇ ਤੋਂ ਮੁਸ਼ਕਲ ਹੀ ਹੈ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਵੈਸੇ ਵੀ ਅਗਨੀ ਪ੍ਰਥਾ ਚੱਲ ਗਈ ਹੈ, ਪਰ ਇਸ ਤਰ੍ਹਾਂ ਦੇ ਮੋਟੀਵੇਟਡ ਜਵਾਨ ਬਹੁਤ ਹੀ ਘੱਟ ਮਿਲਦੇ ਆ। ਬਹੁਤ ਹੀ ਇੱਕ ਤਗੜਾ ਪਲੇਅਰ ਵੀ ਸੀ, ਰੈਸਲਰ ਵੀ, ਬਾਕਸਰ ਵੀ ਸੀ। ਬਹੁਤ ਹੀ ਵਧੀਆ ਡਿਊਟੀ ਪਾਈ ਗਈ ਇਹਦੀ ਔਰ ਬਹੁਤ ਵਧੀਆ ਜਵਾਨ ਸੀ, ਬੜਾ ਇਮਾਨਦਾਰ ਬੰਦਾ ਸੀ।
ਇੱਕ ਦੇਸ਼ ਨੂੰ ਘਾਟਾ ਪਿਆ ਇੱਕ ਜਵਾਨ ਦਾ।
ਬਹੁਤ ਵੱਡੀ ਦੇਸ਼ ਨੂੰ ਤੇ ਪਿਆ ਹੀ ਪਿਆ, ਸਾਡੀ ਯੂਨਿਟ ਨੂੰ ਬਹੁਤ ਵੱਡਾ ਘਾਟਾ ਪਿਆ ਇਸ ਚੀਜ਼ ਦਾ ਕਿ ਇਸ ਤਰ੍ਹਾਂ ਦੇ ਜਵਾਨ ਅੱਗੇ ਤੋਂ ਸਾਨੂੰ ਸ਼ਾਇਦ ਨਾ ਹੀ ਮਿਲਣ
ਜਿਵੇਂ ਦੇਖਦੇ ਕਿ ਇਹਦੇ ਪਿਤਾ ਵੀ ਫੌਜ 'ਚ ਤੇ ਇੱਕ ਛੋਟਾ ਭਰਾ ਵੀ ਫੌਜ 'ਚ, ਆਪ ਵੀ ਫੌਜ 'ਚ, ਸਾਰਾ ਪਰਿਵਾਰ ਹੀ।
ਜੀ।
ਕਿਵੇਂ ਦੇਖਦੇ ਸਾਰੇ ਪਰਿਵਾਰ ਦੀ ਸੇਵਾ ਨੂੰ?
ਬਾਕੀ ਜੋ ਵੀ ਹੁਣ ਕਰ ਰਹੇ ਆਪਣਾ ਸਰਕਾਰ ਨਾਲ ਜੋ ਵੀ ਆਪਣਾ ਇਹਨਾਂ ਦਾ ਬਣਦਾ ਉਹ ਦਵਾਇਆ ਜਾਊਗਾ, ਜੋ ਵੀ ਹੈਗਾ ਸੋ।
ਠੀਕ।